ਸੋ ਖੰਨਾ ਦੇ ਵਿੱਚ ਸਬ ਡਿਵੀਜ਼ਨਲ ਮੈਜਿਸਟ੍ਰੇਟ ਦੇ ਸਹਿਯੋਗ ਦੇ ਨਾਲ ਏਐਸ ਮਾਡਰਨ ਸਕੂਲ ਅਤੇ ਕਿਸਾਨਾਂ ਵਿਚਕਾਰ ਇੱਕ ਸਾਂਝੀ ਰੈਲੀ ਕੱਢੀ ਗਈ ਹੈ। ਸਕੂਲੀ ਬੱਚਿਆਂ ਨੇ ਵੀ ਪਰਾਲੀ ਸਾੜਨ ਅਤੇ ਨਸ਼ਿਆਂ ਵਿਰੁੱਧ ਨਾਅਰੇ ਲਗਾਏ ਨੇ। ਸੋ ਐਸਐਸਪੀ ਡਾਕਟਰ ਜੋਤੀ ਯਾਦਵ ਨੇ ਰੈਲੀ ਦੇ ਵਿੱਚ ਹਿੱਸਾ ਲੈਂਦਿਆਂ ਸੰਦੇਸ਼ ਦਿੱਤਾ ਹੈ ਕਿ ਪਰਾਲੀ ਨਾ ਸਾੜੀਏ ਤੇ ਸਾਫ਼ ਹਵਾ ਦੇ ਲਈ ਜ਼ਿੰਮੇਵਾਰ ਬਣੀਏ। ਤਾਂ ਉੱਥੇ ਐਸਐਸਪੀ ਨੇ ਪਰਾਲੀ ਨਾ ਸਾੜਨ ਵਾਲੇ ਕਿਸਾਨਾਂ ਨੂੰ ਸਨਮਾਨਿਤ ਵੀ ਕੀਤਾ ਹੈ ਤੇ ਐਸਡੀਐਮ ਨੇ ਵੀ ਇਸ ਪ੍ਰੋਗਰਾਮ ਦੀ ਸ਼ਲਾਘਾ ਕੀਤੀ ਹੈ। ਤੇ ਐਸਡੀਐਮ ਅਤੇ ਐਸਐਸਪੀ ਖੰਨਾ ਨੇ ਕਿਹਾ ਕਿ ਇਹਨਾਂ ਸਮਾਗਮਾਂ ਰਾਹੀਂ ਜਨਤਾ ਦੇ ਵਿੱਚ ਜਾਗਰੂਕਤਾ ਪੈਦਾ ਹੁੰਦੀ ਹੈ ਤੇ ਇਹ ਪ੍ਰਦੂਸ਼ਣ ਰੋਕਣ ਦੇ ਵੱਲ ਇੱਕ ਬਹੁਤ ਵਧੀਆ ਕਦਮ ਹੈ।
ਏਐਸ ਮਾਡਲ ਸਕੂਲ ਦੇ ਵਿਦਿਆਰਥੀਆਂ ਤੇ ਕਿਸਾਨਾਂ ਦੀ ਇੱਕ ਸਾਂਝੀ rally CI Foundation, Chief Agricultural Officer, SDM Khanna ਦੇ ਨਾਲ ਮਿਲ ਕੇ ਪੁਲਿਸ, ਖੰਨਾ ਪੁਲਿਸ ਨੇ ਇੱਕ ਅੱਜ ਬੱਚਿਆਂ ਦੀ ਇੱਕ ਰੈਲੀ ਕੱਢੀ, ਜੋ ਮੋਸਟਲੀ ਸਟਬਲ ਬਰਨਿੰਗ, ਜੋ ਪਰਾਲੀ ਨੂੰ ਸਾੜਨ ਦੀ ਇੱਕ ਦਾ ਇਸ਼ੂ ਹੈਗਾ ਉਹ, ਤੇ ਦੂਜਾ ਨਸ਼ੇ ਦੀ ਜੋ ਕੁਰੀਤੀ ਹੈਗੀ, ਉਹਦੇ ਅਗੇਂਸਟ ਬੱਚਿਆਂ ਨੇ, ਕਿਸਾਨਾਂ ਨੇ ਇੱਕ ਰੈਲੀ ਕੱਢੀ ਹੈਗੀ। ਤੇ ਉਹਦਾ ਫਿਰ ਇੱਥੇ ਆ ਕੇ ਇੱਕ ਕਨਕਲੂਜਨ ਹੋਇਆ, ਜਿੱਥੇ ਬੱਚਿਆਂ ਨੂੰ, ਕਿਸਾਨਾਂ ਨੂੰ ਦੋਨੋਂ ਹੀ ਵਿਸ਼ਾ ਬਾਰੇ ਦੱਸਿਆ ਵੀ ਗਿਆ ਸਾਰੇ ਆਫੀਸਰਸ ਵੱਲੋਂ। ਤੇ ਉਹਦੇ ਨਾਲ ਨਾਲ ਜੋ ਵਧੀਆ ਕੰਮ ਜਿਨ੍ਹਾਂ ਨੇ ਕੀਤਾ ਹੈ ਬੀਤੇ ਸਾਲਾਂ 'ਚ, ਕਿਸਾਨਾਂ ਨੇ ਪਰਾਲੀ ਨੂੰ ਨਾ ਸਾੜ ਕੇ ਤੇ ਵਧੀਆ ਇੱਕ ਐਗਜ਼ਾਮਪਲ ਜੋ ਸੈੱਟ ਕੀਤੀ ਹੈਗੀ, ਉਹਨਾਂ ਦਾ ਸਨਮਾਨ ਕੀਤਾ ਗਿਆ। ਤੇ ਅੱਜ ਦੇ ਸਮਾਗਮ ਵਿੱਚ ਵਿਖੇ ਬੱਚਿਆਂ ਦੀ ਸਪੈਸ਼ਲ ਭੂਮਿਕਾ ਰਹੀ, ਤਾਂ ਕਿਉਂਕਿ ਬੱਚੇ ਪੰਜਾਬ ਦਾ ਭਵਿੱਖ ਹੈ ਤੇ ਉਹ ਅੱਗੇ ਚੱਲ ਕੇ ਇਨ ਦੋਨੋਂ ਹੀ ਇਸ਼ੂਜ਼ ਦੇ ਉੱਪਰ ਪੰਜਾਬ ਨੂੰ ਇਨ ਦੋਨੋਂ ਇਸ਼ੂਆਂ ਤੋਂ ਕੱਢਣਗੇ ਬਾਹਰ।
ਤੇ ਕਿੰਨੇ ਕੁ ਜਿਹੜੇ ਹੈਗੇ ਇਸ ਤਰ੍ਹਾਂ ਦੇ ਕਿੰਨੇ ਕੁ ਪਰਾਲੀ ਦੇ ਜਿਹੜੇ ਕੇਸ ਦੀ ਕਮੀ ਆ ਰਹੀ ਹੈ ਇਹਦੇ ਵਿੱਚ?
ਹੁਣ ਤੱਕ ਪੂਰੇ ਹੀ ਖੰਨਾ ਜ਼ਿਲ੍ਹੇ ਦੇ ਵਿੱਚ, ਤਿੰਨੋਂ ਸਬ ਡਿਵੀਜ਼ਨ ਦੇ ਵਿੱਚ ਹੁਣ ਤੱਕ ਇੱਕ ਵੀ ਇੱਦਾਂ ਦਾ ਕੇਸ ਨਹੀਂ ਹੋਇਆ ਹੈਗਾ। ਤੋ ਇਸ ਚੀਜ਼ ਦੇ ਲਈ ਖੰਨਾ ਦੇ ਨਿਵਾਸੀ, ਖੰਨਾ ਦੇ ਜਿੰਨੇ ਵੀ ਕਿਸਾਨ ਸਾਡੇ ਭਾਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਹੁਣ ਤੱਕ ਕੋਈ ਇੱਦਾਂ ਦਾ ਇੰਸੀਡੈਂਟ ਖੰਨਾ ਵਿਖੇ ਨਹੀਂ ਹੋਇਆ। ਅੱਗੇ ਵੀ ਸਾਨੂੰ ਉਮੀਦ ਹੈਗੀ ਕਿ ਖੰਨਾ ਦੇ ਜਿੰਨੇ ਵੀ ਕਿਸਾਨ ਹੈ, ਉਹ ਕਾਨੂੰਨ ਨੂੰ ਵੀ ਮੰਨਣ ਤੇ ਉਹਦੇ ਨਾਲ ਨਾਲ ਜੋ ਸਰਕਾਰ ਵੱਲੋਂ ਜੋ ਇਕਵਿਪਮੈਂਟਸ ਦਿੱਤੇ ਗਏ ਨੇ, ਬੇਲਰਸ ਹੈ ਔਰ ਜੋ ਰੋਟਰ ਮੋਟਰਸ ਹੈ ਤੇ ਉਹਦੇ ਨਾਲ ਨਾਲ ਸੀਡਰਸ ਹੈ, ਉਹ ਸਾਰੀ ਸਰਕਾਰ ਨੇ ਸਹੂਲਤਾਂ ਦਿੱਤੀ ਹੋਈਆਂ ਨੇ, ਤੇ ਉਹਦੀ ਵਰਤੋਂ ਕਰਨ ਤੇ ਪਰਾਲੀ ਨੂੰ ਨਾ ਸਾੜਨ, ਕਿਉਂਕਿ ਆ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਦਾ ਹੈਗਾ। ਤੇ ਹੁਣ ਤੱਕ ਖੰਨਾ ਦੇ ਕਿਸਾਨਾਂ ਨੇ ਬਹੁਤ ਹੀ ਜਾਗਰੂਕਤਾ ਨਾਲ ਇਸ ਮੁਹਿੰਮ ਨੂੰ ਅੱਗੇ ਲੈ ਕੇ ਗਏ ਤੇ ਅੱਗੇ ਵੀ ਪੋਜ਼ਿਟਿਵ ਹੀ ਰਹੇਗਾ ਤੇ ਸਾਨੂੰ ਉਮੀਦ ਹੈ ਕਿ ਖੰਨਾ ਤੋਂ ਕੋਈ ਸਟਬਲ ਬਰਨਿੰਗ ਦਾ ਇਸ਼ੂ ਨਹੀਂ ਆਏਗਾ।
ਇਹ ਜਿਹੜਾ ਸਾਡੇ ਪੰਜਾਬ ਦੇ ਵਿੱਚ ਕੁਝ ਸਮੇਂ ਤੋਂ ਸਟਬਲ ਬਰਨਿੰਗ ਦਾ, ਜਾਣੀ ਪਰਾਲੀ ਨੂੰ ਸਾੜਨ ਦਾ ਜਿਹੜਾ ਇਸ਼ੂ ਹੈ, ਇਹ ਕਾਫੀ ਜਿਹੜਾ ਇਹਨਾਂ ਮਹੀਨਿਆਂ ਦੇ ਵਿੱਚ ਸੀਰੀਅਸ ਹੋ ਜਾਂਦਾ, ਅਕਤੂਬਰ ਤੇ ਨਵੰਬਰ ਦੇ ਵਿੱਚ। ਔਰ ਸਰਕਾਰਾਂ ਇਹਦੇ 'ਚ ਹਮੇਸ਼ਾ ਔਰ ਮਾਣਯੋਗ ਸੁਪਰੀਮ ਕੋਰਟ ਵੱਲੋਂ ਵੀ ਇਹਦੇ ਵਿੱਚ ਡਾਇਰੈਕਸ਼ਨਸ ਪਾਸ ਕੀਤੀਆਂ ਗਈਆਂ ਨੇ ਔਰ ਸਰਕਾਰਾਂ ਵੱਲੋਂ ਬਹੁਤ ਤਰ੍ਹਾਂ ਦੇ ਐਫਰਟ ਕੀਤੇ ਜਾਂਦੇ ਆ। ਇੱਦਾਂ ਹੀ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ, ਜਿੱਦਾਂ CII foundation ਵੱਲੋਂ HDFC ਪਰਿਵਰਤਨ ਦੇ ਸਹਿਯੋਗ ਨਾਲ ਖੰਨੇ ਦਾ ਏਰੀਏ ਦੇ ਵਿੱਚ ਮਸ਼ੀਨਾਂ ਵੀ ਦਿੱਤੀਆਂ ਗਈਆਂ ਨੇ। ਸਰਕਾਰ ਵੀ ਸਬਸਿਡੀ ਤੇ ਮਸ਼ੀਨਾਂ ਪ੍ਰੋਵਾਈਡ ਕਰਦੀ ਹੈ। ਪਰ ਸਾਰੇ ਕਿਸੇ ਦੇ ਬਾਵਜੂਦ ਜਿਹੜੀ ਲੋਕਾਂ ਨੂੰ ਜਾਣਕਾਰੀ ਹੈ, ਅਵੇਅਰਨੈਸ ਹੈ, ਉਹ ਕੀਤੀ ਜਾਣੀ ਬੜੀ ਜ਼ਰੂਰੀ ਹੈ। ਔਰ ਮੈਂ ਸਮਝਦਾ ਕਿ ਇਹੋ ਜਿਹੀਆਂ ਰੈਲੀਆਂ, ਇਹੋ ਜਿਹੇ ਫੰਕਸ਼ਨ ਜਿਹੜੇ ਨੇ, ਸਾਡੀ ਮਦਦ ਕਰਦੇ ਆ। ਤੁਹਾਡੇ ਰਾਹੀਂ ਮੈਂ ਅਪੀਲ ਵੀ ਕਰਨਾ ਚਾਹਾਂਗਾ, ਜਿੱਥੇ ਜਿੱਥੇ ਵੀ ਸਾਡਾ ਇਹ ਸੁਨੇਹਾ ਜਾਏਗਾ, ਕਿ ਸਾਡੇ ਕਿਸਾਨਾਂ ਨੂੰ ਬੇਨਤੀ ਹੈ ਕਿ ਪਰਾਲੀ ਵੀ ਹੁਣ ਇੱਕ ਧਨ ਹੈ। ਇਹਦੇ ਵਿੱਚ ਕਾਫੀ ਸਾਰੀ ਨਾਈਟ੍ਰੋਜਨ, ਫਾਸਫੋਰਸ, ਹੋਰ ਜਿਹੜੇ ਤੱਤ ਨੇ, ਜੇ ਅਸੀਂ ਅੱਗ ਲਾਉਣੇ ਆ ਤਾਂ ਉਹ ਹਵਾ 'ਚ ਰਲ ਜਾਂਦੇ ਆ, ਪ੍ਰਦੂਸ਼ਣ ਤਾਂ ਹੁੰਦਾ ਹੀ ਹੁੰਦਾ, ਜ਼ਮੀਨ ਦੀ ਤਾਕਤ ਦਾ ਵੀ ਨੁਕਸਾਨ ਹੁੰਦਾ। ਸੋ ਇਸ ਦੇ ਸਨਮੁਖ ਸਾਰੇ ਹੀ ਕਿਸਾਨਾਂ ਨੂੰ ਜਿਹੜੇ ਜਾਂ ਤਾਂ ਪਰਾਲੀ ਵਿੱਚੇ ਵਾਹੁਣੀ ਚਾਹੀਦੀ ਹੈ ਜਾਂ ਉਹਦੀਆਂ ਬੇਲਸ ਬਣਾ ਕੇ ਉਹਦੇ ਵਿੱਚੋਂ ਜਿਹੜੇ ਪ੍ਰੋਫਿਟ ਹੈ ਉਹ ਅਰਨ ਕਰਨਾ ਚਾਹੀਦਾ। ਔਰ ਮੈਂ ਸਮਝਦਾ ਕਿ ਜਿਹੜੇ ਕਿਸਾਨ ਖੰਨੇ ਦੇ ਵਿੱਚ ਨੇ, ਇਹ ਕਾਫੀ ਅਗਾਂਹ ਵਧੂ ਨੇ ਔਰ ਕਾਫੀ ਕਿਸਾਨਾਂ ਦਾ ਸਨਮਾਨ ਵੀ ਕੀਤਾ ਜਿਨ੍ਹਾਂ ਨੇ 15-15 ਸਾਲ ਤੋਂ ਬਿਲਕੁਲ ਅੱਗ ਨਹੀਂ ਲਾਈ। ਔਰ ਮੈਂ ਸਮਝਦਾ ਇਹਨਾਂ ਤੋਂ ਪ੍ਰੇਰਨਾ ਲੈਂਦੇ ਹੋਏ ਸਾਰੇ ਖੰਨੇ ਦੇ ਵਿੱਚ ਸਾਡੀ ਉਮੀਦ ਰਹੇਗੀ ਕਿ ਨਾ ਕੋਈ ਅੱਗ ਲਾਉਣ ਦਾ ਇਨਸੀਡੈਂਟ ਨਾ ਆਵੇ ਔਰ ਜ਼ੀਰੋ ਬਰਨਿੰਗ ਦੇ ਤੌਰ ਤੇ ਇਹ ਕੀਤਾ ਜਾਵੇ। ਔਰ ਮਾਣਯੋਗ DC ਸਾਹਿਬ ਦਾ ਵੀ ਸਾਡੇ ਉਹੀ ਫੋਕਸ ਰਹਿੰਦਾ ਕਿ ਉਹ ਹਮੇਸ਼ਾ ਫੀਲਡ ਦੇ ਵਿੱਚ ਜਾ ਕੇ ਜਾਂ ਇਹੋ ਜਿਹੇ ਪ੍ਰੋਗਰਾਮ ਕਰਕੇ ਕਿ ਸਾਨੂੰ ਹੱਲਾਸ਼ੇਰੀ ਦਿੰਦੇ ਰਹਿੰਦੇ ਨੇ ਕਿ ਇਹ ਕੰਮ ਕੀਤੇ ਜਾਣ। ਬਹੁਤ।